ਵੇਲੇ ਅਸੀਂ ਰੋਪੜ ਦੇ ਸਰਕਾਰੀ ਹਸਪੀਟਲ ਵਿਖੇ ਨਸ਼ਾ ਛਡਾਊ ਕੇਂਦਰ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਰੋਪੜ ਦੇ ਡਿਪਟੀ ਕਮਿਸ਼ਨਰ ਜਿਹੜੇ ਕਿ ਨਵੇਂ ਸਾਡੇ ਪਹੁੰਚੇ ਹਨ, ਉਹਨਾਂ ਵੱਲੋਂ ਇੱਕ ਦੌਰਾ ਕੀਤਾ ਗਿਆ ਹੈ। ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਪੂਰੇ ਹਸਪੀਟਲ ਦੀ ਵੀ ਗੱਲਬਾਤ ਜਿਹੜੀ ਜਾਇਜ਼ਾ ਲਿਆ ਜਾ ਰਿਹਾ। ਕਿਉਂਕਿ ਹਿਮਾਂਸ਼ੂ ਜੋਸ਼ੀ ਜਿਹੜੇ ਕਿ ਨਵੇਂ ਡਿਪਟੀ ਕਮਿਸ਼ਨਰ ਰੂਪਨਗਰ, ਜਿਹੜੇ ਕਿ ਥੋੜ੍ਹੇ ਸਮੇਂ ਪਹਿਲਾਂ ਹੀ ਜੁਆਇਨ ਕੀਤਾ ਨੇ, ਤੇ ਬਾਹਰ ਆਉਂਦੇ ਨੇ, ਗੱਲਬਾਤ ਕਰਾਂਗੇ ਕਿ ਕਿਵੇਂ ਦੇ ਜਿਹੜੇ ਹਾਲਾਤ ਆ, ਉਹਨਾਂ ਨੇ ਕੀ ਜਾਇਜ਼ਾ ਲਿਆ। ਕਰਦੇ ਹਾਂ ਥੋੜ੍ਹੀ ਦੇਰ ਬਾਅਦ ਗੱਲਬਾਤ।
ਸਿਵਲ ਹਸਪੀਟਲ ਦੇ ਵਿੱਚ ਪੁੱਜੇ ਹੋ, ਕਿਹੜੀ ਕਿਹੜੀ ਚੀਜ਼ਾਂ ਦੀ ਅੱਜ ਜਿਹੜੀ ਚੈਕਿੰਗ ਕੀਤੀ?
ਸਰਕਾਰ ਦਾ ਸਭ ਤੋਂ ਮੇਨ ਪ੍ਰਾਇਓਰਟੀ ਹੈ ਹੈਲਥ ਸੈਕਟਰ ਤੇ ਸਿਹਤ ਵਿਭਾਗ। ਸਿਹਤ ਵਿਭਾਗ ਦਾ ਜਿਹੜਾ ਸਿਵਲ ਸਰਜਨ ਆਫਿਸ ਔਰ ਜਿਹੜਾ ਸਿਵਲ ਹਸਪੀਟਲ ਹੁੰਦਾ, ਸ਼ਹਿਰ ਦੇ ਲੋਕਾਂ ਵਾਸਤੇ ਇੱਕ ਬਹੁਤ ਇੱਕ ਇੰਪੋਰਟੈਂਟ ਇੰਸਟੀਟਿਊਸ਼ਨ ਹੁੰਦਾ ਹੈ, ਜਿੱਥੇ ਲੋਕ ਆ ਕੇ ਆਪਣਾ ਆਪਣਾ ਇਲਾਜ ਕਰਾਉਂਦੇ ਆ। ਤੇ ਉਸ ਸਿਵਲ ਹਸਪੀਟਲ ਦੇ ਵਿੱਚ ਅਸੀਂ ਅੱਜ ਦੌਰਾ ਕੀਤਾ ਹੈ ਔਰ ਦੌਰੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਐਮਰਜੈਂਸੀ ਨਸ਼ਾ ਛੁਡਾਊ ਕੇਂਦਰ ਅਸੀਂ ਵਿਜ਼ਿਟ ਕੀਤਾ ਹੈ, ਕਿਉਂਕਿ ਸਰਕਾਰ ਦੀ ਪ੍ਰਾਇਓਰਟੀ ਹੈ ਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਨਸ਼ੇ ਨੂੰ ਕੰਟਰੋਲ ਕੀਤਾ ਜਾਏ ਔਰ ਉਸ 'ਤੇ ਇੱਕ ਨੱਥ ਪਾਈ ਜਾਵੇ, ਤਾਂ ਕਿ ਜਿਹੜਾ ਯੂਥ ਹੈ ਉਹ ਜਿਹੜਾ ਨਸ਼ੇ ਵੱਲ ਨਾ ਜਾਵੇ ਔਰ ਉਹਨੂੰ ਰੋਜ਼ਗਾਰ ਵੱਲ ਜਿਹੜਾ ਹੈਗਾ ਉਹ ਤੋਰਿਆ ਜਾਵੇ। ਇਸ ਤੋਂ ਪਹਿਲਾਂ ਮੈਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵੀ ਗਿਆ ਸੀਗਾ, ਉੱਥੇ ਵੀ ਮੈਂ ਗੱਲ ਕੀਤੀ ਵੀ ਕਿਹੜੇ ਕਿਹੜੇ ਰੋਜ਼ਗਾਰ ਦੇ ਸਾਧਨ ਸਾਡੇ ਕੋਲ ਅਵੇਲੇਬਲ ਹੈ, ਕਿਹੜੀ ਕਿਹੜੀ ਕੰਪਨੀਆਂ ਸਾਡੇ ਕੋਲ ਕਿਹੜੀ ਕਿਹੜੀ ਰੋਜ਼ਗਾਰ ਡਿਮਾਂਡ ਵਾਸਤੇ ਆ ਰਹੀਆਂ। ਔਰ ਫਿਰ ਉਸ ਤੋਂ ਬਾਅਦ ਮੈਂ ਇੱਥੇ ਆਇਆ ਤਾਂ ਕਿ ਜਿਹੜਾ ਇੱਕ ਯੂਥ ਹੈ ਉਹਨੂੰ ਮੋਟੀਵੇਟ ਕੀਤਾ ਜਾ ਸਕੇ। ਪੇਸ਼ੈਂਟਸ ਨਾਲ ਵੀ ਗੱਲਬਾਤ ਕੀਤੀ, ਡਾਕਟਰ ਸਾਹਿਬਾਨ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ, ਉਹ ਅਸੀਂ ਸਰਕਾਰ ਵੱਲੋਂ ਜਿਹੜਾ ਹੈਗਾ ਇੰਸਟੀਟਿਊਸ਼ਨ ਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਣਗੀਆਂ। ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਛੋਟੀ ਛੋਟੀ ਆਈਟਮਾਂ ਦੀ ਜਿਹੜੀ ਜ਼ਰੂਰਤ ਸੀ, ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਚੁੱਕੀਆਂ ਨੇ। ਹੋਰ ਵੀ ਅਸੀਂ ਇੱਥੇ ਐਮਰਜੈਂਸੀ ਵਾਰਡ ਦੇਖਾਂਗੇ, ਪੇਸ਼ੈਂਟਸ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਜਿਹੜੀ ਹੈ ਸੁਵਿਧਾ ਜਿਹੜੀ ਹੈਗੀ ਹੈ ਉਹ ਸੰਤੁਸ਼ਟੀਜਨਕ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ।
ਸਰ, ਇੱਕ ਪਿੱਛੇ ਬਹੁਤ ਵੱਡਾ ਮੁੱਦਾ ਉੱਠਿਆ ਵੀ ਸੁਰੱਖਿਆ ਦਾ, ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ। ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਕਮੇਟੀ ਬਣਾਈ ਗਈ ਸੀ ਅੰਡਰ ਡੀਸੀ, ਡਿਸਟ੍ਰਿਕਟ ਦੇ ਜਿਹੜੇ ਡੀਸੀ ਨੇ। ਤਾਂ ਇਸ ਵੇਲੇ ਸੁਰੱਖਿਆ ਦੇ ਕਿਹੜੇ ਕਿਹੜੇ ਪ੍ਰਬੰਧ ਨੇ? ਸੁਰੱਖਿਆ ਨੂੰ ਤੁਸੀਂ ਦੁਬਾਰਾ ਰਿਵਾਈਜ਼ ਕਰ ਰਹੇ ਹੋ, ਸਿਕਿਉਰਿਟੀ ਜਿਹੜੇ ਪ੍ਰਬੰਧ ਨੇ ਰੋਪੜ ਦੇ ਸਿਵਲ ਹਸਪੀਟਲ?
ਬਿਲਕੁਲ, ਜਿਹੜੇ ਡਾਕਟਰਸ ਦੀ ਸੁਵਿਧਾ ਹੈ ਉਹ ਸਭ ਤੋਂ ਮੇਨ ਪ੍ਰਾਇਓਰਟੀ ਹੈ, ਕਿਉਂਕਿ 24 ਘੰਟੇ ਇਹ ਜਿਹੜਾ ਹਸਪਤਾਲ ਹੈ ਇਹ ਚੱਲਦਾ ਹੈ, ਇੱਥੇ ਐਮਰਜੈਂਸੀ ਵਾਰਡ ਜਿਹੜਾ ਹੈ ਚੱਲਦਾ ਹੈ। ਔਰ ਅਸੀਂ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਦੋ ਤਿੰਨ ਵਾਰ ਇਸ ਮੁੱਦੇ ਤੇ ਡਿਸਕਸ਼ਨ ਹੋ ਚੁੱਕੀ ਹੈ, ਮੀਟਿੰਗ ਹੋ ਚੁੱਕੀ ਹੈ, ਪੁਲਿਸ ਨਾਲ ਵੀ, ਡਾਕਟਰ ਸਾਹਿਬਾਨ ਨਾਲ ਵੀ, ਸਿਵਲ ਸਰਜਨ ਨਾਲ ਮੈਂ ਇੱਕ ਹਫ਼ਤੇ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੇ ਸੀਐਮਓ ਸਾਹਿਬ ਹੈ ਉਹਨਾਂ ਨਾਲ ਵੀ ਮੈਂ ਤਿੰਨ ਚਾਰ ਮੀਟਿੰਗਾਂ ਕਰ ਚੁੱਕਿਆ। ਸਾਰੇ ਸਿਕਿਉਰਿਟੀ ਐਂਗਲ ਤੋਂ ਹਰ ਚੀਜ਼ ਜਿਹੜੀ ਹੈ ਉਹ ਪੁਖਤਾ ਪ੍ਰਬੰਧ ਹੈ ਇੱਥੇ। ਔਰ ਕੋਈ ਵੀ ਜਿਹੜਾ ਐਸਐਸਪੀ ਸਾਹਿਬ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਸੀ ਵੀ ਕੋਈ ਵੀ ਇੱਥੇ ਇੱਦਾਂ ਦੀ ਜਿਹੜੀ ਸੁਖਾਵੀ ਘਟਨਾ ਹੈ ਉਹ ਨਹੀਂ ਵਾਪਰੀ ਜਾਏਗੀ, ਕਿਉਂਕਿ everything is in place. ਜਿਹੜੇ ਸੀਸੀਟੀਵੀ ਕੈਮਰਾ ਹੈ ਉਹ ਵੀ ਅਸੀਂ ਲਗਾਉਣ ਜਾ ਰਹੇ ਹਾਂ ਤਾਂ ਕਿ ਕੋਈ ਚੀਜ਼ ਜਿਹੜੀ ਕਿ ਪੁਲਿਸ ਜਾਂ ਕਿਸੇ ਮਨੁੱਖੀ ਜਿਹੜੀ ਅੱਖਾਂ ਤੋਂ ਬਚ ਜੇ, ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਏ।
ਨਹੀਂ, ਮੇਰਾ ਵਿਜ਼ਿਟ ਅੱਜ ਪਰਪਸ ਜਿਹੜਾ ਹੈ ਉਹ ਕਮੀਆਂ ਬਾਰੇ ਕੰਮ ਸੀਗਾ ਆਇਡੈਂਟੀਫਾਈ ਕਰਨਾ। ਮੇਰਾ ਵਿਜ਼ਿਟ ਸੀ ਇਹ ਜਣਾ ਕਿ ਕੀ ਚੱਲ ਰਿਹਾ ਹੈ, ਕਿੱਦਾਂ ਆਪਾਂ ਇੰਸਟੀਟਿਊਸ਼ਨ ਰਨ ਕਰ ਰਹੇ ਹਾਂ, ਕਿੰਨੇ ਪੇਸ਼ੈਂਟਸ ਆਉਂਦੇ ਹੈ, OPD ਕਿੰਨੀ ਹੈ, IPD ਕਿੰਨੀ ਹੈ, ਕਿਹੜੀ ਮੈਡੀਸਿਨ ਪ੍ਰਿਸਕ੍ਰਾਈਬ ਹੁੰਦੀ ਹੈ, ਕਿਹੜੇ ਡਾਕਟਰਸ ਨੇ, ਉਹਨਾਂ ਦਾ ਪੇਸ਼ੈਂਟਸ ਜਿਹੜਾ ਵਤੀਰਾ ਕੀ ਹੈ ਔਰ ਪੇਸ਼ੈਂਟਸ ਦਾ ਰੂਟੀਨ ਕੀ ਹੈ, ਪੇਸ਼ੈਂਟਸ ਫੋਲੋ ਕਰ ਰਹੇ ਹੈ। ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਮੈਂ ਮੇਨ ਵਿਜ਼ਿਟ ਅੱਜ ਦਾ ਜਿਹੜਾ ਸੀ ਉਹ ਸਮਝਣ ਦਾ ਸੀਗਾ ਇੰਸਟੀਟਿਊਸ਼ਨ ਨੂੰ ਕਿ ਇੱਥੇ ਇੰਸਟੀਟਿਊਸ਼ਨ ਕਿਵੇਂ ਵਰਕ ਕਰ ਰਿਹਾ ਔਰ ਕੀ ਕੀ ਕਰ ਰਿਹਾ। ਬਾਕੀ ਜਿਹੜਾ ਹੈਗਾ ਕਮੀ ਪੇਸ਼ੀ ਜਿਹੜੀ ਹੈਗੀ ਉਹ ਡਾਕਟਰਸ ਨਾਲ ਡਿਸਕਸ ਕਰਕੇ, ਕਿਉਂਕਿ 24 ਘੰਟੇ ਉਹਨੇ ਇੱਥੇ ਜਿਹੜਾ ਹੈਗਾ ਇੰਸਟੀਟਿਊਸ਼ਨ ਨੂੰ ਰਨ ਕਰਨਾ, ਉਹ ਡਾਕਟਰਸ ਨਾਲ ਡਿਸਕਸ ਕਰਕੇ ਅਸੀਂ ਸਾਰੀ ਪੂਰੀ ਕਰ ਦਾਂਗੇ।
ਸਰ, ਇੱਕ ਸ਼ਹਿਰ ਦੇ
ਇਹ ਪਲਾਨ ਕਰਾਂਗੇ ਕਿਉਂਕਿ ਹੁਣ ਦੀਵਾਲੀ ਦਾ ਸੀਜ਼ਨ ਵੀ ਆਉਣ ਵਾਲਾ ਹੈ ਤੇ ਸਵੀਟ ਸ਼ਾਪ ਦੀਆਂ ਵੀ ਹੁਣ ਸੈਂਪਲ ਜਿਹੜੇ ਹੈਗੇ ਥੋੜ੍ਹੇ ਲਿੱਤੇ ਜਾਣਗੇ ਔਰ ਜਿਹੜੀ ਫੂਡ ਦੀ ਵੀ ਜਿਹੜੀ ਰੇਹੜੀਆਂ ਵਾਲੀ ਗੱਲ ਕਰ ਰਹੇ ਹਾਂ, ਅਸੀਂ ਸਟਾਰ ਰੇਟਿੰਗ ਦਾ ਵੀ ਕੰਸੈਪਟ ਸ਼ੁਰੂ ਕਰਾਂਗੇ ਵੀ 1 ਸਟਾਰ ਤੋਂ ਲੈ ਕੇ 5 ਸਟਾਰ, ਜਿਹੜੀ ਬਿਲਕੁਲ ਹਾਈਜੀਨ ਮੇਨਟੇਨ ਕਰੂਗੀ, ਤਾਂ ਕਿ ਜੇ 5 ਸਟਾਰ ਕੋਈ ਹੋਏਗਾ, ਸਰਟੀਫਾਈਡ ਹੋਏਗਾ ਕਮੇਟੀ ਵੱਲੋਂ, ਤੇ ਉਹਦੇ ਕੋਲ ਆਪ ਹੀ ਲੋਕ ਜਿਹੜਾ ਹੈਗਾ ਉਹ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਇਹ ਹਾਈਜੀਨ ਪ੍ਰੋਪਰ ਮੇਨਟੇਨ ਕਰਦਾ ਹੈ, ਇਹਦੇ ਫੂਡ ਸੇਫਟੀ ਸਟੈਂਡਰਡ ਜਿਹੜੇ ਆ ਉਹ ਪੂਰੇ ਨੇ। ਜਿਹੜਾ 1 ਸਟਾਰ ਹੋਏਗਾ ਤੇ ਲੋਕਾਂ ਨੂੰ ਆਪ ਨਹੀਂ ਪਤਾ, ਉਹਦਾ ਬਿਜ਼ਨਸ ਜਿਹੜਾ ਇਫੈਕਟ ਹੋ ਜਾਏਗਾ, ਤੇ ਇਸ ਕਰਕੇ ਉਹ ਆਪ ਹੀ ਮੋਟੀਵੇਟ ਹੋਣਗੇ ਕਿ ਅਸੀਂ 5 ਸਟਾਰ ਵੱਲ ਜਾਈਏ। ਇਹ ਪਲਾਨ ਕਰਾਂਗੇ ਕਿਉਂਕਿ ਹੁਣ ਦੀਵਾਲੀ ਦਾ ਸੀਜ਼ਨ ਵੀ ਆਉਣ ਵਾਲਾ ਹੈ ਤੇ।